ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਣਕ ਦੀ ਵਾਢੀ ਦਾ ਜਿਹੜਾ ਸੀਜ਼ਨ ਲਗਭਗ ਖਤਮ ਹੋ ਚੁੱਕਿਆ ਤੇ ਕਿਸਾਨ ਵੀਰ ਜਿਹੜੇ ਤੂੜੀ ਬਣਾਉਣ ਦੇ ਵਿੱਚ ਰੁੱਝੇ ਹੋਏ ਆ। ਅੱਜ ਦੀ ਵੀਡੀਓ ਸਾਰੇ ਹੀ ਕਿਸਾਨ ਵੀਰਾਂ ਲਈ ਲਾਹੇਵੰਦ ਹੋਵੇਗੀ। ਕਿਸਾਨ ਵੀਰਾਂ ਦਾ ਅਕਸਰ ਸਵਾਲ ਹੁੰਦਾ, ਕਣਕ ਦੇ ਨਾੜ ਦੀ ਰਹਿੰਦ ਖੂੰਹਦ, ਝੋਨੇ ਦੀ ਪਰਾਲੀ ਜਾਂ ਫਸਲਾਂ ਦੀ ਰਹਿੰਦ ਖੂੰਹਦ ਹੁੰਦੀ ਆ ਤੇ ਕਣਕ ਦੇ ਨਾੜ ਚੋਂ ਆਪਾਂ ਨੂੰ ਵਿੱਚ ਵਾਹੁਣ ਨਾਲ ਕਿਹੜੇ ਤੱਤ ਮਿਲਦੇ ਆ, ਕੀ ਇਸ ਦਾ ਫਾਇਦਾ ਹੁੰਦਾ। ਵੈਸੇ ਤਾਂ ਬਹੁਤ ਜਾਗਰੂਕਤਾ ਪਿਛਲੇ ਸਮੇਂ ਤੋਂ ਦੇਖਣ ਚੋਂ ਮਿਲੇ ਮਿਲ ਰਹੀ ਹੈ ਕਿਸਾਨ ਵੀਰਾਂ ਵੱਲੋਂ, ਤੂੜੀ ਬਣਾ ਕੇ ਰਹਿੰਦੇ ਥੋੜ੍ਹੇ ਬਹੁਤੇ ਕਚਰਿਆਂ ਨੂੰ ਸਾੜਨ ਦੀ, ਜਿਹੜੀ ਕਿਸਾਨ ਵੀਰ ਅੱਗੇ ਅੱਗ ਲਗਾਉਂਦੇ ਸੀ, ਉਹਦੇ ਵਿੱਚ ਜਿਹੜਾ ਹੈਗਾ ਬਹੁਤ ਕਮੀ ਦੇਖਣ ਨੂੰ ਮਿਲੀ ਆ। ਸੋ ਕਿਸਾਨ ਵੀਰੋ, ਸਭ ਤੋਂ ਜ਼ਰੂਰੀ ਗੱਲ, ਕੋਈ ਵੀ ਫਸਲੀ ਰਹਿੰਦ ਖੂੰਹਦ ਹੈ, ਉਸ ਵਿੱਚੋਂ ਪਹਿਲੀ ਚੀਜ਼ ਮਿਲਦੀ ਹੈ ਜੈਵਿਕ ਮਾਦਾ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਸਲਫਰ ਅਤੇ ਜਿੰਨੇ ਵੀ ਤੱਤ ਹੈਗੇ ਆ ਜ਼ਰੂਰਤ ਦੇ, ਜਿੰਨਾ ਜਿੰਨਾ ਵੀ ਕੰਟੈਂਟ ਹੈ ਥੋੜ੍ਹਾ ਥੋੜ੍ਹਾ ਉਹ ਅਪਟੇਕ ਕਰਕੇ ਉਹਦੇ ਵਿੱਚੋਂ ਸਟਰਾ ਵਿੱਚ ਰਹਿ ਜਾਂਦਾ, ਜੋ ਜਦੋਂ ਆਪਾਂ ਵਿੱਚ ਵਹਾਈ ਕਰਦੇ ਹਾਂ ਤਾਂ ਉਹ ਸਾਰਾ ਐਡ ਹੋ ਜਾਂਦਾ। ਇਸ ਦੇ ਉਲਟ ਜਦੋਂ ਆਪਾਂ ਅੱਗ ਲਗਾਉਂਦੇ ਹਾਂ ਰਹਿੰਦ ਖੂੰਹਦ ਨੂੰ, ਉਸ ਨਾਲ ਤੱਤ ਤਾਂ ਨਸ਼ਟ ਹੁੰਦੇ ਹੀ ਹੁੰਦੇ ਆ, ਜ਼ਮੀਨ ਨੂੰ ਉੱਚ ਤਾਪਮਾਨ ਨਾਲ ਸੂਖਮ ਜੀਵ ਮਰਨੇ, ਜ਼ਮੀਨ ਦਾ ਉੱਪਰਲੀ ਪਰਤ ਦਾ ਜਿਹੜਾ ਮੋਇਸਚਰ ਬਿਲਕੁਲ ਸੁੱਕ ਜਾਂਦਾ, ਪੱਥਰ ਬਣ ਜਾਂਦੀ ਹੈ ਜ਼ਮੀਨ, ਉਹ ਨੁਕਸਾਨ ਵੱਖਰਾ ਹੁੰਦਾ। ਇਹਦੇ ਵਿੱਚ ਆਪਾਂ ਤੱਤਾਂ ਦੀ ਗੱਲ ਕਰੀਏ, ਇੱਕ ਦੋ ਗੱਲਾਂ 'ਤੇ ਚਰਚਾ ਕਰਾਂਗੇ। ਜਿਹੜੀ ਆਪਾਂ ਖਾਦ ਖੁਰਾਕ ਪਾ ਰਹੇ ਹਾਂ, ਰੂੜੀ ਬਹੁਤ ਘੱਟ ਅਵੇਲੇਬਲ ਹੁੰਦੀ ਆ। ਕੁਝ ਕਿਸਾਨ ਵੀਰ ਕੋਸ਼ਿਸ਼ ਕਰਦੇ ਆ ਛੇ ਮਹੀਨੇ ਸਾਲ ਬਾਅਦ ਜਦੋਂ ਫਸਲ ਆਪਾਂ ਕਟਾਈ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿੰਨੀ ਕੁ ਹੁੰਦੀ ਆ ਪਾਉਂਦੇ ਆ। ਅਤੇ ਖਾਸ ਕਰਕੇ ਜਿਹੜੀ ਠੇਕੇ ਦੇ ਲਈ ਜ਼ਮੀਨ ਹੁੰਦੀ ਆ, ਉੱਥੇ ਘੱਟ ਰੁਝਾਨ ਹੁੰਦਾ ਰੂੜੀ ਪਾਉਣ ਦਾ, ਹਰੀ ਖਾਦ ਕਰਨ ਦਾ। ਉੱਥੇ ਆਪਾਂ ਕੀ ਪਾਉਣੇ ਆ? ਡੀ ਏ ਪੀ, ਪੋਟਾਸ਼, ਯੂਰੀਆ ਜਾਂ ਜਿਹੜੀਆਂ ਵੀ ਖਾਦਾਂ ਸਿਰਫ ਫਸਲ ਨੂੰ ਮੇਨਟੇਨ ਕਰਨ ਲਈ, ਉਹ ਤੱਤ ਆਪਾਂ ਦੇ ਰਹੇ ਹਾਂ ਫਸਲ ਨੂੰ, ਜ਼ਮੀਨ ਨੂੰ ਆਪਾਂ ਕੁਝ ਨਹੀਂ ਦੇ ਰਹੇ। ਆਪਾਂ ਜ਼ਮੀਨ ਨੂੰ ਫੀਡ ਨਹੀਂ ਕਰ ਰਹੇ। ਜ਼ਮੀਨ ਨੇ ਆਪਾਂ ਨੂੰ ਜੇਕਰ ਤਾਕਤ ਦੇਣੀ ਆ, ਸਭ ਤੋਂ ਪਹਿਲੇ ਉਹ ਔਰਗੈਨਿਕ ਮੈਟਰ ਉਹ ਔਰਗੈਨਿਕ ਕਾਰਬਨ, ਮਤਲਬ ਕਿ ਜੈਵਿਕ ਮਾਦਾ ਚਾਹੀਦਾ, ਜਿਸ ਨਾਲ ਜ਼ਮੀਨ 'ਚੋਂ ਜਾਨ ਪੈਣੀ ਆ, ਉਹਦੀ ਉਪਜਾਊ ਸ਼ਕਤੀ 'ਚ ਵਾਧਾ ਹੋਣਾ। ਜੈਵਿਕ ਮਾਦਾ ਜਿੰਨਾ ਤਕੜਾ ਹੋਵੇਗਾ ਜ਼ਮੀਨ ਦਾ, ਸੂਖਮ ਜੀਵ ਤਾਂ ਹੀ ਸਰਵਾਈਵ ਕਰ ਸਕਣਗੇ ਜ਼ਮੀਨ ਵਿੱਚ। ਉਹਦੇ ਨਾਲ ਜ਼ਮੀਨ ਹਵਾਦਾਰ ਬਣਨੀ ਹੈ। ਜ਼ਮੀਨ 'ਚੋਂ ਜਿਹੜੇ ਆਪਾਂ ਤੱਤ ਦੇਣੇ ਆ, ਉਹਨਾਂ ਦੀ availability, mineralization available soil solution 'ਚੋਂ ਜਾਣਾ ਇਹਦੇ ਨਾਲ ਹੀ ਸੰਭਵ ਹੁੰਦਾ ਹੈ। ਪੀ ਐਚ ਮੇਨਟੇਨ ਰਹਿਣੀ, ਜ਼ਿਆਦਾ ਸਾਲਟ ਜਿਹੜੇ ਜ਼ਮੀਨ 'ਚੋਂ ਨਾ ਵਧਣ, ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦੀ ਆ ਔਰਗੈਨਿਕ ਮੈਟਰ। ਆਪਾਂ ਸਿਰਫ ਤੇ ਸਿਰਫ ਫਸਲ ਨੂੰ ਫੀਡ ਕਰ ਰਹੇ ਹਾਂ, ਜ਼ਮੀਨ ਨੂੰ ਫੀਡ ਨਹੀਂ ਕਰ ਰਹੇ। ਜੇਕਰ ਕਣਕ ਦੇ ਨਾੜ ਦੇ ਵਿੱਚੋਂ ਤੱਤਾਂ ਦੀ ਗੱਲ ਕਰੀਏ, ਪੁਆਇੰਟ ਪੰਜ ਤੋਂ ਛੇ ਪਰਸੈਂਟ ਨਾਈਟ੍ਰੋਜਨ, ਪੁਆਇੰਟ ਸੱਤ ਪਰਸੈਂਟ ਦੇ ਕਰੀਬ ਫਾਸਫੋਰਸ ਤੱਤ ਤੇ ਪੋਟਾਸ਼ ਸਭ ਤੋਂ ਵੱਧ ਜਿਹੜਾ ਮਿਲਦੀ ਆ ਆਪਾਂ ਨੂੰ, ਦੋ ਪੁਆਇੰਟ ਜ਼ੀਰੋ ਛੇ ਪਰਸੈਂਟ ਸਲਫਰ। ਇਸ ਤੋਂ ਇਲਾਵਾ ਹੋਰ ਵੀ ਜਿੰਨੇ ਛੋਟੇ ਤੱਤ ਹੈਗੇ ਆ, ਉਹ ਮਿਲਦੇ ਆ। ਤੇ ਸਭ ਤੋਂ ਜ਼ਿਆਦਾ ਜਿਹੜਾ ਹੁੰਦਾ ਔਰਗੈਨਿਕ ਮੈਟਰ ਸਭ ਤੋਂ ਜ਼ਿਆਦਾ ਵਾਧੂ ਮਿਲਦੀ ਆ। ਸੋ ਆਪਾਂ ਜ਼ਮੀਨ ਦੀ ਉਪਜਾਊ ਸ਼ਕਤੀ 'ਤੇ ਕੰਮ ਕਰੀਏ। ਕਣਕ ਦੇ ਨਾੜ, ਝੋਨੇ ਦੀ ਪਰਾਲੀ ਜਾਂ ਹੋਰ ਫਸਲਾਂ ਦੀ ਰਹਿੰਦ ਖੂੰਹਦ ਹੈ, ਉਸ ਨੂੰ ਆਪਾਂ ਵਿੱਚ ਵਾਹੀਏ, ਅੱਗ ਨਾ ਲਾਈਏ, ਹਰੀ ਖਾਦ ਰੂੜੀ ਨੂੰ ਤਰਜੀਹ ਦੇਈਏ, ਆਪਣੇ ਖਰਚੇ ਨੂੰ ਘਟਾਈਏ ਤੇ ਚੰਗਾ ਜਿਹੜਾ ਹੈਗਾ ਝਾੜ ਆਪਾਂ ਲਈਏ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਹੋਰ ਦੋਸਤਾਂ, ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ।